ਇਲਾਕੇ ਵਿੱਚ ਕੁੱਝ ਮਹਿਲਾਵਾਂ ਦਾ ਚੋਰ ਗਰੋਹ ਸਰਗਰਮ ਨਜ਼ਰ ਆ ਰਿਹਾ ਹੈ, ਜਿਨ੍ਹਾਂ ਦੇ ਹੱਥਾਂ ਵਿੱਚ ਪਲਾਸਟਿਕ ਦੇ ਬੋਰੀਆਂ ਦੀਆਂ ਬਣਾਈਆਂ ਪੱਲੀਆਂ ਫੜੀਆਂ ਹੋਈਆਂ ਹਨ ਅਤੇ ਉਹ ਸੜਕਾਂ ਤੋਂ ਪਲਾਸਟਿਕ ਦੀਆਂ ਬੋਤਲਾਂ ਜਾਂ ਹੋਰ ਕਬਾੜ ਦਾ ਸਮਾਨ ਚੁੱਕਣ ਦੇ ਬਹਾਨੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੀਆਂ ਹਨ, ਜਿਨ੍ਹਾਂ ਤੋਂ ਸਤਰਕ ਰਹਿਣ ਦੀ ਇਲਾਕਾ ਨਿਵਾਸੀਆਂ ਨੂੰ ਬਹੁਤ ਲੋੜ ਹੈ। ਮਹਿਲਾਵਾਂ ਦੇ ਇਸ ਗਰੁੱਪ ਵੱਲੋਂ ਸੋਮਵਾਰ ਨੂੰ ਪਿੰਡ ਰਾਮਗੜ੍ਹ ਵਿਖੇ ਸੜਕ ਦੇ ਨਜ਼ਦੀਕ ਲੱਗੇ ਇੱਕ ਸਰਕਾਰੀ ਵੱਡੇ ਬਕਸੇ ਵਿੱਚੋਂ ਤਾਰਾਂ ਚੋਰੀ ਕਰਨ ਦੀ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਨੂੰ ਦੇਖ ਕੇ ਹਰ ਕੋਈ ਹੈਰਾਨ ਹੋ ਜਾਵੇਗਾ ਕਿ ਇੰਜ ਵੀ ਚਿੱਟੇ ਦਿਨ ਚੋਰੀ ਹੋ ਸਕਦੀ ਹੈ। ਪਿੰਡ ਰਾਮਗੜ੍ਹ ਦੇ ਸਾਬਕਾ ਸਰਪੰਚ ਸਰਬਜੀਤ ਸਾਬੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਸੋਮਵਾਰ ਨੂੰ 8-10 ਮਹਿਲਾਵਾਂ ਦੇ ਇੱਕ ਗਰੁੱਪ ਵੱਲੋਂ ਨੈਸ਼ਨਲ ਹਾਈਵੇ ਤੋਂ ਪਿੰਡ ਰਾਮਗੜ੍ਹ ਨੂੰ ਆਉਣ ਵਾਲੇ ਮਾਰਗ ਦੇ ਅੱਗੇ ਚੌਂਕ ਵਿੱਚ ਲੱਗੇ ਬੀਐਸਐਨਐਲ ਦੇ ਬਾਕਸ ਨੂੰ ਸਾਰੇ ਪਾਸਿਓਂ ਘੇਰਾਬੰਦੀ ਕਰ ਲਈ ਅਤੇ ਕੁਝ ਮਹਿਲਾਵਾਂ ਨੇ ਬਕਸੇ ਦੇ ਦਰਵਾਜ਼ੇ ਨੂੰ ਖੋਲ੍ਹ ਕੇ ਅੰਦਰੋਂ ਤਾਰਾਂ ਕੱਟਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਵੱਲੋਂ ਕੀਤੇ ਜਾ ਰਹੇ ਇਸ ਕਾਰੇ ਦੀ ਸਾਰੀ ਰਿਕਾਰਡਿੰਗ ਉਸ ਚੌਂਕ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਮਹਿਲਾਵਾਂ ਵੱਲੋਂ ਕੀਤੀ ਜਾ ਰਹੀ ਚੋਰੀ ਨੂੰ ਰੋਕਣ ਲਈ ਕੁਝ ਵਿਅਕਤੀ ਆਏ ਤਾਂ ਉਕਤ ਮਹਿਲਾਵਾਂ ਫਟਾਫਟ ਉੱਥੋਂ ਰਫੂ ਚੱਕਰ ਹੋ ਗਈਆਂ। ਸਾਬਕਾ ਸਰਪੰਚ ਸਰਬਜੀਤ ਸਾਬੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਅਜਿਹੇ ਮਹਿਲਾਵਾਂ ਦੇ ਗਰੁੱਪ ਤੋਂ ਸੁਚੇਤ ਰਹਿਣ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।